ਫਗਵਾੜਾ ਸ਼ਹਿਰ ਦੇ ਨੇੜਲੇ ਪਿੰਡ ਦੇ ਰਹਿਣ ਵਾਲੇ ਇੱਕ 60 ਸਾਲਾ ਵਿਅਕਤੀ ਦੀਆਂ ਅੱਖਾਂ ਵਿੱਚ ਮਿਰਚਾਂ ਪਾ ਕੇ ਮੋਟਰਸਾਈਕਲ ਸਵਾਰ ਦੋ ਲੁਟੇਰਿਆਂ ਵੱਲੋਂ ਨਕਦੀ ਅਤੇ ਜ਼ਰੂਰੀ ਕਾਗਜ਼ਾਤ ਖੋ ਕੇ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਤੋਂ ਬਾਅਦ ਪੀੜਤ ਵਿਅਕਤੀ ਨੂੰ ਪਰਿਵਾਰਕ ਮੈਂਬਰਾਂ ਵੱਲੋਂ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਆ ਸੰਤੋਖ ਸਿੰਘ ਵਾਸੀ ਪਿੰਡ ਸੰਗਤਪੁਰ ਨੇ ਦੱਸਿਆ ਕਿ ਉਹ ਫਗਵਾੜਾ ਸ਼ਹਿਰ ਘਰ ਦਾ ਜ਼ਰੂਰੀ ਸਮਾਨ ਲੈਣ ਲਈ ਆਇਆ ਹੋਇਆ ਸੀ ਜਦੋਂ ਉਹ ਉਸਮਾਨ ਖਰੀਦ ਕੇ ਕਰੀਬ 4:00 ਵਜੇ ਵਾਪਸ ਪਿੰਡ ਨੂੰ ਜਾ ਰਿਹਾ ਸੀ ਤਾਂ ਸੰਗਤਪੁਰ ਵੱਲੋਂ ਆਉਂਦੇ ਸਪਲੈਂਡਰ ਮੋਟਰਸਾਈਕਲ ਸਵਾਰ ਦੋ ਲੁਟੇਰਿਆਂ ਵੱਲੋਂ ਉਸ ਦੀਆਂ ਅੱਖਾਂ ਵਿੱਚ ਮਿਰਚਾਂ ਪਾ ਕੇ ਉਸ ਦੇ ਜ਼ਰੂਰੀ ਕਾਗਜ਼ਾਂ ਜਿਨ੍ਹਾਂ ਵਿੱਚ ATM, ਪੈਨ ਕਾਰਡ, ਆਧਾਰ ਕਾਰਡ ਅਤੇ 5700 ਰੁਪਏ ਦੀ ਨਕਦੀ ਲੁੱਟ ਲਈ ਅਤੇ ਮੌਕੇ ਤੋਂ ਫਰਾਰ ਹੋ ਗਏ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਵਧ ਰਹੀਆਂ ਲੁੱਟਾਂ ਖੋਹਾਂ ਨੂੰ ਰੋਕਣ ਲਈ ਪ੍ਰਸ਼ਾਸਨ ਵੱਲੋਂ ਸਖਤ ਕਦਮ ਉਠਾਉਣੇ ਚਾਹੀਦੇ ਹਨ। ਤਾਂ ਜੋ ਰਾਹੀਰ ਇਹੋ ਜਿਹੇ ਲਟੇਰਿਆਂ ਤੋਂ ਨਿਜਾਦ ਪਾ ਸਕਣ ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰ ਕਿਰਨਦੀਪ कौर ਦੇ ਦਸਣ ਮੁਤਾਬਕ ਉਹਨਾਂ ਪੀੜਤ ਦਾ ਇਲਾਜ ਕਰ ਮਾਮਲੇ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜੈ ਸ਼ਰਮਾ ਦੀ ਰਿਪੋਰਟ ਅਗਿਆਕੋ ਕੀ ਨਾਮ ਲੜਾਈ ਮੇਰਾ ਨਾਮ ਸੰਤੋਖ ਸਿੰਘ ਜੀ ਸੰਤੋਖ ਸਿੰਘ ਕਿਹੜੀ ਜਗ੍ਹਾ ਰਹਿਣਗੇ ਆ ਸੰਗਤਪੁਰ ਸੰਗਤਪੁਰ ਰਹਿਣ ਕੀ ਕੀ ਮਾਮਲਾ ਹੋਇਆ ਸਾਰਾ ਤੁਹਾਡਾ ਨਹੀਂ ਮੈਂ ਕਰ ਦਸ ਮਾਨ ਲੈ ਕੇ ਲੈਣ ਵਾਸਤੇ ਸ਼ਹਿਰ ਕੋ ਬੜਿਆ ਆ ਸੀ ਜੀ ਉਸ ਤੋਂ ਵਾਪਸ ਜਾਂਦਾ ਸੀ ਤਕਰੀਬਨ ਟਾਈਮ 4:00 5:00 ਮਿੰਟ ਦਾ ਸੀ ਤੇ ਲੋਰ ਸੰਖਤ ਪਰਗੁਲੋਂ ਦੋ ਹੋ ਰਹੇ ਆ ਮੋਟਰਸਾਈਕਲ ਤੇ ਤੇ ਉਹਨਾਂ ਨੇ ਮੈਨੂੰ ਰੋਕ ਕੇ ਮੇਰੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਤੇ ਮੇਰੀ ਡਰੋਟ ਖੋਖੀ ਜਿਹਦੇ ਤੇ ਮੇਰੀ ਧਰੂਵੀ ਕਾਬਿਲਤਾ ਐ ਡੀਐਮਏ ਆ ਤੇ ਐਨ ਕਾਰਡ ਆ ਦੇ ਆਡਰ ਕਾਰਡ ਆ ਤੇ 5700 ਰੁਪਏ 7700 ਰੁਪਏ 57 ਕਰਤੇ ਸੀ ਜੀ ਉਹ ਉਹ ਮੋਟਰਸਾਈਕਲ ਤੇ ਸੁਪਲੈਂਡਰ ਮੋਟਰਸਾਈਕਲ ਆ ਜੀ ਤੇ ਦੋਨੇ ਮੁੰਡੇ ਸੀ ਅੱਛਾ ਦੋਨੇ ਮੁੰਡੇ ਸੀ ਤੁਸੀਂ ਕਿਹੜੀ ਜਗ੍ਹਾ ਤੋਂ ਫਵਾੜੇ ਸ਼ੈਤੋਂ ਕਰ ਕਿੱਥੇ ਆ ਰਹੇ ਸੀ ਸੰਗਤਪੱਟੀ ਕਰ ਜਾ ਰਹੇ ਸੀ ਆਪਣੇ ਬਾਪ ਆਪਣੇ ਘਰ ਜਾ ਰਹੇ ਸੀ ਬਰਿਆਮਾ ਪਿੰਡੋਂ ਦਾ ਉਸ ਤੋਂ ਅੱਗੇ ਦੀ ਵਾਰਦਾਤ ਆ ਜੀ ਅੱਛਾ ਜੀ ਹਾਂ ਜੀ ਫਿਰ ਤੁਹਾਨੂੰ ਇੱਥੇ ਹਸਪੀਟਲ ਕੋਲ ਲੈ ਕੇ ਆਇਆ ਹੋਸਟ ਮੈਂ ਤੇ ਮੇਰਾ ਭਤੀਜਾ ਤੇ ਮੇਰਾ ਭਰਾ ਲੱਗਿਆ ਜੀ ਅੱਛਾ ਜੀ ਹਾਂ ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਕਿ ਲੁੱਟ ਕੋ ਦੇ ਨੇ ਲਗਰੀਏ ਚਾਹੀ ਲੁੱਟ ਕੋ ਹੈ ਜੀ ਹੋਰ ਕੀ ਤੁਹਾਡਾ ਲੱਗੇ ਗਏ ਹਾਂਜੀ ਹੋਰ ਕੀ ਸਮਾਨ ਲੱਗੇ ਗਏ ਹੋਰ ਕੋਈ ਨਹੀਂ ਜੀ ਮੇਰਾ ਏਟੀਐਮ ਆ ਤੇ ਪੈਨ ਕਾਰਡ ਆ ਤੇ ਆਧਾਰ ਕਾਰਡ ਆ ਤੇ 5700 ਰੁਪਏ ਆ ਤੇ ਤੁਹਾਡੇ ਕੋਈ ਛੱਟ ਚੋਟ ਮਾਰੀ ਉਹਨਾਂ ਨੇ ਹੋਰ ਕੋਈ ਮੇਰੇ ਬਸ ਆ ਉਂਗਲੀ ਤੇ ਮਾਰੀ ਆ ਹੂੰ ਹੂੰ ਕੀ ਮਾਰਿਆ ਲੱਗਦਾ ਉਂਗਲ ਤੇ ਤੁਹਾਡੀ ਕੋਈ ਹੋਇਆ ਪਤਾ ਨਹੀਂ ਉਹਨਾਂ ਦੇ ਕੋਲੋਂ ਕੀ ਸੀ ਅੱਛਾ ਜੀ ਰਾਡ ਜੀ ਕਿ ਤੁਸੀਂ ਮੌਕੇ ਤੇ ਪੁਲਿਸ ਆਈ ਸੀ ਉੱਥੇ ਨਹੀਂ ਸਰ ਆਈ ਅਸੀਂ ਦੋ ਤਿੰਨ ਵਾਰੀ ਫੋਨ ਕੀਤਾ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਉੱਥੇ ਪਹੁੰਚਿਆ ਤੂੰ ਤਾਂ ਕਾਫੀ ਟਾਈਮ ਹੋ ਚੁੱਕਾ ਹੈ ਹਾਂਜੀ ਚਲੋ ਤੇ ਪੁਲਿਸ ਮੌਕੇ ਤੇ ਸਿਵਲ ਹਸਪਤਲ ਵੀ ਨਹੀਂ ਆਈ ਨਹੀਂ ਆਈ ਅਜੇ ਵੀ ਨਹੀਂ ਕੀ ਕੀ ਮੰਕਰਦੇ ਆ ਤੁਸੀਂ ਅਸੀਂ ਤਾਂ ਪ੍ਰਸ਼ਾਸਨ ਤੋਂ ਅਹੀ ਮੰਗਵਾ ਰਹੇ ਹਾਂ ਕਿ ਬਾਅਦ ਦਾ ਤਾਂ ਨਹੀਂ ਆ ਰੋਜ਼ ਦਿਹਾੜੀ ਰੋਟਾ ਹੋ ਰਹੀ ਆ ਸਰਕਾਰ ਇਹਦੇ ਤੇ ਪ੍ਰਸ਼ਾਸਨ ਇਹ ਤੇ ਕਾਰਵਾਈ ਕਰੇ ਹਾਂਜੀ ਮੈਡਮ ਕੀ ਮਾਮਲਾ ਇਹ ਲੈ ਕੇ ਗੱਤੀ ਹੈ ਇਹ ਹਾਂਜੀ ਸਾਡੇ ਕੋਲ ਸੰਗਤਪੁਰ ਦੇ ਪਿੰਡ ਦੇ ਜਿਹੜੇ ਵਾਸੀ ਆਏ ਜਿਹੜੇ ਤੇ ਉਹਨੂੰ ਦੱਸਿਆ ਕਿ ਸਾਡੇ ਰੱਖਾਂ ਦੇ ਵਿੱਚ ਮਿਰਚ ਪਾਊਡਰ ਪਾ ਕੇ ਤੇ ਜਿਹੜਾ ਲੁੱਟਕੋ ਕੀਤੀ ਗਈ ਹੈਗੀ ਤੇ तकरीबन 60 ਕਿਸਾਨ ਦੇ ਇਹ ਜਿਹੜੇ ਦਿੱਤੇ ਗਏ ਡਰਾਮਾ ਡਰਾਮਾ ਉਹਨਾਂ ਦੀ ਵੀ ਹੈਗੀ ਸੀ ਜੂਬੀ 15 ਫਰਸਟ ਐਡ ਵੀ ਹੁੰਦੀ ਹੈ ਲਈ ਤੇ ਅੱਜ ਦਾ ਵੀ ਜਿਹੜਾ ਹਮੇਂ ਜੂਬੀ ਫਰਸਟ ਸਟਾਰਟ ਕਰ ਦਿੱਤਾ ਹੈ ਤੇ ਬਾਕੀ ਜਿਹੜੀ ਪੁਲਿਸ ਕਰ ਗਈ ਉਹਦੀ ਵੀ ਪੁਲਿਸ ਨੂੰ ਕਿ ਇਨਫੋਰਮੇਸ਼ਨ ਸੇ ਭੇਜ ਦਿੱਤੀ ਕਿ ਕਿਦਾਂ ਕੰਡੀਸ਼ਨ ਦੇ ਤਰ੍ਹਾਂ ਦੀ ਹੈ ਫਿਲਹਾਲ ਸਟੇਬਲ ਹੈ ਅੱਛਾ ਜੀ ਸਿਪਾਹੀ ਬਾਕੀ ਉਹ ਕੋਈ ਜਿਹੜਾ ਹੈ ਜਿਆਦਾ ਸੱਟਾ ਪੁਰਾਣੀ ਨਹੀਂ ਹੈ ਕਿ ਖਾਦੇ ਜਿਆਦਾ ਚਾਹਾਂ ਤੇ ਵੀ ਨਹੀਂ ਡਰਦਾ